ਕਾਨਫਰੰਸ ਹੈ ਇਹ ਕਿ ਜੋ ਭਾਰਤੀ ਅ, ਜਨ- ਅ, ਜੋ ਕਾਂਗਰਸ ਪਾਰਟੀ ਨੇ ਚੋਣ ਮੈਨੀਫੈਸਟੋ ਦਿੱਤਾ ਹੈ, ਉਹ ਤੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਬਿਲਕੁਲ ਨਿਰਾਸ਼ ਹੋ ਚੁੱਕੀ ਹੈ ਔਰ ਕਾਂਗਰਸ ਪਾਰਟੀ ਦੇਸ਼ ਨੂੰ ਤੋੜਨ ਦੇ ਵਿੱਚ, ਜਾਤਾਂ ਦੇ ਵਿੱਚ ਵੰਡਣ ਦੇ ਲਈ ਔਰ ਜੋ ਅੱਜ ਦੇਸ਼ ਤਰੱਕੀ ਵੱਲ ਜਾ ਰਿਹਾ ਹੈ, ਉਸ ਤਰੱਕੀ ਨੂੰ ਨਾ ਸਹਾਰਦਿਆਂ ਹੋਇਆਂ ਆਪਦਾ ਵਰਚਸਵ ਕਾਇਮ ਕਰਨ ਲਈ ਮਤਲਬ ਇਸ ਤੱਕ ਪਹੁੰਚ ਗਈ ਹੈ ਕਿ ਜਿਹਦੇ ਨਾਲ ਸਾਰਾ ਦੇਸ਼ ਸਾਡੇ ਜਾਤੀਆਂ ਦੇ ਵਿੱਚ ਵੰਡਿਆ ਜਾਵੇ ਔਰ ਜਿਹਦਾ ਬਹੁਤ ਵੱਡਾ ਖਮਿਆਜਾ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਨੂੰ ਭੁਗਤਣਾ ਪੈਣਾ। ਸਾਡੇ ਆਪਾਂ ਸਾਰੇ ਯਾਦ ਕਰੀਏ ਕਿ ਪਿਛਲੇ ਸੱਠ ਸਾਲ ਤੱਕ ਕਾਂਗਰਸ ਪਾਰਟੀ ਨੇ ਤੁਸ਼ਟੀਕਰਨ ਦੀ ਰਾਜਨੀਤੀ ਰਾਹੀਂ ਸੱਠ ਸਾਲ ਰਾਜ ਕੀਤਾ ਤੇ ਸੱਠ ਸਾਲਾਂ ਦੇ ਵਿੱਚ ਕਰਪਸ਼ਨ, ਭ੍ਰਿਸ਼ਟਾਚਾਰ, ਪਰਿਵਾਰਵਾਦ ਔਰ ਇਹ ਸਾਰੀਆਂ ਚੀਜ਼ਾਂ ਹੋਈਆਂ। ਜਿਸ ਤਰੀਕੇ ਨਾਲ ਦੇਸ਼ ਨੇ ਤਰੱਕੀ ਕਰਨੀ ਸੀ, ਉਹ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਲਈ ਵਿਕਾਸ ਦਾ ਏਜੰਡਾ ਸੈੱਟ ਕੀਤਾ ਤੇ ਦੇਸ਼ ਦੀ ਜਿਹੜੀ ਇਕਨੋਮੀ ਹੈ, ਚੌਥੇ ਸਥਾਨ ਤੋਂ ਆ ਕੇ ਜਿੱਥੇ ਪੰਜਵੇਂ ਸਥਾਨ ਤੇ ਪਹੁੰਚੀ, ਉਹਦੇ ਨਾਲ ਨਾਲ ਕਾਂਗਰਸ ਪਾਰਟੀ ਦਾ ਪਤਨ ਹੋਣਾ ਸ਼ੁਰੂ ਹੋਇਆ ਔਰ ਕਾਂਗਰਸ ਪਾਰਟੀ ਨੇ ਜੋ ਕੀਤਾ, ਉਹਦੇ ਪ੍ਰਤੀ ਲੋਕਾਂ ਦਾ ਜਾਗਰੂਕਤਾ ਆਈ ਤੇ ਕਾਂਗਰਸ ਪਾਰਟੀ ਹਰ ਸਟੇਟ ਦੇ ਵਿੱਚ ਖਤਮ ਹੋਣ ਲੱਗੀ ਔਰ ਲਾਸਟ ਦੇ ਵਿੱਚ ਆ ਕੇ ਚਾਲੀ ਐਮਪੀ ਕਾਂਗਰਸ ਦੇ ਰਹਿ ਗਏ। ਤੇ ਹੁਣ ਜਦੋਂ ਕਾਂਗਰਸ ਪਾਰਟੀ ਨੂੰ ਲੱਗਿਆ, ਪਤਾ ਲੱਗਾ ਕਿ ਸਾਡੀ ਚਾਲੀਆਂ ਤੋਂ ਵੀ ਗਿਣਤੀ ਘਟ ਸਕਦੀ ਹੈ, ਤਾਂ ਉਹਨਾਂ ਨੇ ਦੇਸ਼ ਨੂੰ ਵੰਡਣ ਦੇ ਲਈ ਪਹਿਲਾਂ ਇਹ ਚਲਾਇਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਉਹਨਾਂ ਦਾ ਇੱਕੋ ਇੱਕ ਮਕਸਦ ਸੀ ਦੇਸ਼ ਨੂੰ ਵੰਡਣਾ। ਔਰ ਉਸ ਤੋਂ ਬਾਅਦ ਜੋ ਚੋਣ ਮੈਨੀਫੈਸਟੋ ਆਇਆ, ਚੋਣ ਮੈਨੀਫੈਸਟੋ ਦੇ ਵਿੱਚ ਇਹ ਇੱਕ ਗੱਲ ਕੀਤੀ ਗਈ ਹੈ ਕਿ ਜਿਹੜੇ ਮਾਓਵਾਦੀ ਇੱਕ ਸੋਚ ਸੀ, ਉਸ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਆਰਕਸ਼ਣ ਖਤਮ ਕਰਾਂਗੇ।
ਔਰ ਆਰਕਸ਼ਣ ਖਤਮ ਕਰਕੇ ਬਾਕੀ ਫਿਰਕਿਆਂ ਦੇ ਵਿੱਚ, ਸਭ ਜਾਤੀਆਂ ਦੇ ਵਿੱਚ ਉਹਨੂੰ ਵੰਡਿਆ ਜਾਣਾ ਜਾਂ ਅਲਪਸੰਖਿਅਕ ਦੇ ਵਿੱਚ ਵੰਡਿਆ ਜਾਣਾ। ਕਾਂਗਰਸ ਲਈ ਅਲਪਸੰਖਿਅਕ ਇੱਕੋ ਹੀ ਇੱਕ ਕਮਿਊਨਿਟੀ ਹੈ ਜਿਹੜੀ ਉਹਨੂੰ ਲੱਗਦੀ ਹੈ ਕਿ ਸਾਡਾ ਵੋਟ ਬੈਂਕ ਹੈ, ਉਹਦੇ ਵਾਸਤੇ ਹੀ ਸਾਰੇ ਜਿਹੜੇ ਹੈਗੇ ਆ ਇਹ ਉਹਦੇ ਤੇ ਰਾਜਨੀਤੀ ਕਰ ਰਹੀ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਅਸੀਂ ਕਦੇ ਵੀ ਜਿਹੜਾ ਹੈਗਾ ਆਰਕਸ਼ਣ ਹੈ, ਇਹਨੂੰ ਖਤਮ ਨਹੀਂ ਹੋਣ ਦੇਣਾ। ਔਰ ਨਾਲ ਨਾਲ ਕਾਂਗਰਸ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਿਹਾ ਕਿ ਅਸੀਂ ਇਕਨੋਮਿਕ ਸਰਵਿਸ ਸਰਵੇ ਕਰਾਵਾਂਗੇ ਕਿ ਕਿਹਦੇ ਕੋਲੇ ਕਿੰਨਾ ਪੈਸਾ, ਕਿੰਨੇ ਘਰ ਹੈ, ਕਿੰਨਾ ਸੋਨਾ ਹੈ। ਔਰ ਸਾਡੀਆਂ ਮਾਤਾਵਾਂ ਭੈਣਾਂ ਕੋਲੇ ਸੋਨਾ ਹੈ, ਮੰਗਲ ਸੂਤਰ ਹੈ, ਉਹ ਸਾਰੀਆਂ ਚੀਜ਼ਾਂ ਦਾ ਸਰਵੇ ਹੋਏਗਾ। ਸਰਵੇ ਤੋਂ ਬਾਅਦ ਜਿਨ੍ਹਾਂ ਲੋਕਾਂ ਕੋਲੇ ਘੱਟ ਹੋਏਗਾ ਤਾਂ ਜਿਨ੍ਹਾਂ ਕੋਲੇ ਵੱਧ ਹੈ, ਵੱਧ ਵਾਲਿਆਂ ਤੋਂ ਲੈ ਕੇ ਘੱਟ ਵਾਲਿਆਂ ਨੂੰ ਦਿੱਤਾ ਜਾਏਗਾ। ਮੈਂ ਕਹਿ ਸਕਦਾ ਕਿ ਇਹ ਇੱਕ ਦੇਸ਼ ਨੂੰ ਬਰਬਾਦੀ ਦੇ ਵੱਲ ਲਿਜਾਣ ਲਈ, ਦੇਸ਼ ਨੂੰ ਜਾਤੀਆਂ 'ਚ ਵੰਡਣ ਲਈ, ਔਰ ਜੋ ਦੇਸ਼ ਤਰੱਕੀ ਕਰ ਲਿਆ ਕਰ ਕਰ ਰਿਹਾ, ਉਸ ਤੋਂ ਰੋਕ ਕੇ ਸਿਰਫ ਆਪ ਆਪ ਨੇ ਬਚਾਉਣ ਲਈ, ਆਪਦੇ ਪਰਿਵਾਰ ਦਾ ਏਜੰਡਾ ਚਲਾਉਣ ਲਈ ਇਹ ਜਿਹੜੀ ਕੀਤੀ ਹੈ। ਭਾਰਤੀ ਜਨਤਾ ਪਾਰਟੀ ਦਾ ਇਹ ਵਾਅਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਉਹ ਦੇਸ਼ ਦੇ ਵਿਕਾਸ ਦੇ ਏਜੰਡੇ ਤੇ ਚੱਲ ਰਹੀ ਹੈ, ਆਉਣ ਵਾਲੇ ਟਾਈਮ ਤੇ ਚੱਲਦੀ ਰਹੇਗੀ। ਆਰਕਸ਼ਣ ਜਿਹੜਾ ਹੈਗਾ ਉਹ ਕਾਇਮ ਰਹੇਗਾ, ਆਰਕਸ਼ਣ ਨੂੰ ਅਸੀਂ ਰੱਦ ਨਹੀਂ ਹੋਣ ਦੇਵਾਂਗੇ ਔਰ ਜੋ ਸਾਡੇ ਦੇਸ਼ ਪ੍ਰਧਾਨ ਮੰਤਰੀ ਦੀਆਂ ਨੀਤੀਆਂ, ਉਹਦੇ ਤੇ ਦੇਸ਼ ਚੱਲਦਾ ਰਹੇਗਾ। ਇਹਦੇ ਬਾਰੇ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ। ਇਹਦੇ ਡਿਟੇਲ ਦੇ ਵਿੱਚ ਜਿਹੜੇ ਹੈਗੇ ਆ ਉਹ ਤੁਹਾਨੂੰ ਅਸੀਂ ਜਿਹੜਾ ਹੈਗਾ ਉਹ ਦੇਵਾਂਗੇ, ਤਾਂ ਕਿ ਜਿਹੜਾ ਜੋ ਕਾਂਗਰਸ ਪਾਰਟੀ ਨੇ ਇੱਕ ਕੋਸ਼ਿਸ਼ ਕੀਤੀ ਹੈ ਦੇਸ਼ ਨੂੰ ਵੰਡਣ ਦੀ, ਦੇਸ਼ ਨੂੰ ਤਰੱਕੀ ਤੋਂ ਰੋਕਣ ਦੀ, ਔਰ ਸਿਰਫ ਸਿਰਫ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ, ਜਾਂ ਮੈਂ ਕਹਿ ਸਕਦਾ ਕਿ ਜਦੋਂ ਸਮਝ ਗਈ ਕਾਂਗਰਸ ਅਸੀਂ ਜਿੱਤ ਨਹੀਂ ਸਕਦੇ, ਉਸ ਜਿੱਤ ਪ੍ਰਾਪਤ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਨੇ ਸੋਚ ਸੋਚੀ ਹੈ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਉਹਦਾ ਜਿਹੜਾ ਸਾਰਾ ਤੁਹਾਨੂੰ ਦਿੱਤਾ ਜਾਣਾ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਜੋ ਵੀ ਤੁਹਾਡੇ ਕੁਐਸਚਨ ਹੋਣਗੇ, ਅੱਜ ਦੇ ਕੁਐਸਚਨ ਇਸੇ ਤੇ ਹੀ ਆਪਾਂ ਕੁਐਸਚਨ ਕਰਨੇ ਆ, ਕਿਉਂਕਿ ਇਹ ਤੋਂ ਬਾਹਰ ਨਹੀਂ ਜਾਣਾ। ਔਰ ਉਹਤੋਂ ਇਲਾਵਾ ਜੇ ਗੱਲ ਕਰਨੀ ਹੈ ਕਿਸੇ ਨਾਲ ਵੀ ਤੇ ਆਪਾਂ ਦੁਬਾਰਾ ਕਰ ਸਕਦੇ ਹਾਂ। ਔਰ ਮੈਂ ਫਿਰ ਬੇਨਤੀ ਕਰਦਾ ਕਿ ਸਾਰਿਆਂ ਨੇ ਚਾਹ ਪੀ ਕੇ ਜਾਣੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਿੰਗਲਾ ਸਾਹਿਬ, ਜਿਹੜੇ ਉਹ ਗਰੀਬ ਤੇ ਉਹ ਫ੍ਰੀ ਦਿੱਤਾ ਜਾਊਗਾ ਫਿਰ?
ਉਹਦਾ ਉਹਨਾਂ ਦਾ ਮਕਸਦ ਹੀ ਇਹੀ ਫ੍ਰੀ ਦਿੱਤਾ ਜਾਊਗਾ। ਜਿੰਨੀ ਵੀ ਕਿਸੇ ਕੋਲ ਵੱਧ ਪੈਸੇ ਆ, ਜਿਵੇਂ ਅਹ ਆਪਾਂ ਸੀ ਮਾਓਵਾਦੀ ਸੀ, ਜਿਹੜੀ ਮਾਓਵਾਦੀ ਇੱਕ ਸਿਸਟਮ ਸੀਗਾ, ਇੱਕ ਸੋਚ ਜਿਹੜੀ ਸਾਰੇ ਦੇਸ਼ਾਂ 'ਚ ਫੇਲ ਹੋ ਚੁੱਕੀ ਹੈ ਔਰ ਕਾਂਗਰਸ ਪਾਰਟੀ ਉਹਨੂੰ ਲਿਆ ਕੇ ਵੀ ਜਿਹਦੇ ਕੋਲ ਜ਼ਿਆਦਾ ਪੈਸਾ ਹੈ ਉਹ ਤੋਂ ਸੀਜ਼ ਕੀਤਾ ਜਾਊਗਾ, ਸੀਜ਼ ਕਰਕੇ ਬਾਕੀ ਲੋਕਾਂ ਨੂੰ ਵੰਡ ਦਿੱਤਾ ਜਾਊਗਾ।
ਸਿੰਗਲਾ ਸਾਹਿਬ, ਕਾਂਗਰਸ ਐਲੀਗੇਸ਼ਨ ਲਗਾ ਰਹੀ ਹੈ ਕਿ ਵੀ ਇਹ ਮੋਦੀ ਜੀ ਨੇ ਇੱਕ ਸਪੀਚ ਦਿੱਤੀ ਹੈ ਇਸ ਮਾਮਲੇ 'ਚ ਕਿ ਵੀ ਇਹ ਮੰਗਲ ਸੂਤਰ ਹੈ ਜਿਹੜੇ ਉਹ ਕਿ ਇਹ ਘੱਟ ਗਿਣਤੀ ਯਾਨੀ ਕਿ ਮੁਸਲਿਮ ਸਮਾਜ ਨੂੰ ਦੇਣਗੇ। ਇਸ ਤਰੀਕੇ ਦਾ ਮੋਦੀ ਸਾਹਿਬ ਵੰਡਣ ਦੀ ਕੋਸ਼ਿਸ਼ ਕਰ ਰਹੇ, ਕਿ ਇਹੋ ਜਿਹਾ ਕੋਈ ਹੈ ਕੀ ਹੈ?
ਅਸ- ਇਹਦਾ ਮੈਨੀਫੈਸਟੋ ਦੇ ਵਿੱਚ ਸਭ ਕੁਝ ਦਿੱਤਾ ਹੈ। ਇਹਦੇ ਮੈਨੀਫੈਸਟੋ ਦੇ ਵਿੱਚ ਸਭ ਕੁਝ ਦਿੱਤਾ ਹੈ ਔਰ ਮੈਨੀਫੈਸਟੋ ਦੇ ਵਿੱਚੋਂ ਇਹ ਸਾਰੀ ਗੱਲ ਝਲਕ ਰਹੀ ਹੈ। ਉਹ ਮੈਨੀਫੈਸਟੋ ਹੀ ਤੁਹਾਨੂੰ ਵੰਡਿਆ ਜਾਣਾ ਸਰ।
ਸਿੰਗਲਾ ਸਾਹਿਬ, ਜੇ ਗੱਲ ਕਰੀਏ ਅਹ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ, ਰਾਸ਼ਟਰੀ ਪ੍ਰਧਾਨ ਖੜਗੇ ਸਾਹਿਬ ਨੇ ਕਿਹਾ ਵੀ ਮੈਂ ਟਾਈਮ ਵੀ ਮੰਗਿਆ ਨਰਿੰਦਰ ਮੋਦੀ ਸਾਹਿਬ ਤੋਂ, ਪਰ ਮੈਨੂੰ ਟਾਈਮ ਨਹੀਂ ਮਿਲਿਆ, ਵੀ ਸਾਡੀ ਜਿਹੜੀ ਮੈਨੀਫੈਸਟੋ ਨੂੰ ਗਲਤ ਤੱਥ ਪੇਸ਼ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਖੜਗੇ ਦਾ ਜਵਾਬ ਅਸੀਂ ਨਹੀਂ ਦੇਣਾ, ਅਸੀਂ ਉਹਨਾਂ ਦੇ ਮੈਨੀਫੈਸਟੋ ਦਾ ਜਵਾਬ ਦੇਣਾ ਹੈਗਾ। ਖੜਗੇ ਦਾ ਜਵਾਬ ਜਿਹੜੇ ਹੈਗਾ, ਜਿਹਨੂੰ ਉਹਨਾਂ ਤੋਂ ਟਾਈਮ ਮੰਗਿਆ ਜਾਂ ਜਿਹਤੋਂ ਟਾਈਮ ਲੈਣਾ ਹੈ, ਉਹ ਦੇਣਗੇ। ਅਸੀਂ ਜਿਹੜਾ ਹੈਗਾ ਮੈਨੀਫੈਸਟੋ ਜਿਹੜਾ ਕਾਂਗਰਸ ਦਾ ਆਇਆ ਹੈ, ਉਹ ਮੈਨੀਫੈਸਟੋ ਦੇਸ਼ ਵਾਸਤੇ ਮਾਰੂ ਹੈ, ਘਾਤਕ ਹੈ ਔਰ ਜਿਹੜਾ ਦੇਸ਼ ਨੂੰ ਬਰਬਾਦੀ ਵੱਲ ਲਿਜਾਏਗਾ, ਉਹਦੇ ਬਾਰੇ।
ਮੈਮ, ਤੁਸੀਂ ਵੀ।